ਲੋਕਾਂ ਨੂੰ ਠੱਗੀ ਨਹੀਂ ਜਾਂਦੇ, ਮੈਂ ਪੁੱਛਦਾ ਜਾ ਕੇ ਇਹਨਾਂ ਨੂੰ। ਉਹ ਕਿਉਂ ਲੋਕਾਂ ਨੂੰ ਫੁੱਦੂ ਬਣਾਈ ਜਾਂਦੇ ਹੋ ਯਾਰ ਤੁਸੀਂ?
ਘਾਬਰੀ ਕਾ ਤੋਂ ਜਾਨਾ ਵੀਰੇ, ਕੀ ਗੱਲ ਹੋ ਗਈ?
ਭਰਾਵਾ, ਬਾਜ਼ਾਰਾਂ ਦੇ ਵਿੱਚ ਛੇ ਸੌ ਰੁਪਏ ਦਾ ਵਿਕਦਾ, ਤੁਸੀਂ ਸੱਤ ਸੌ ਦਾ ਲਾਤਾ ਸਾਡੀ ਬੁੜੀਆਂ ਨੂੰ।
ਅੱਛਾ, ਇਹ ਦੁਕਾਨ ਦਾ ਸੂਟ ਹੀ ਹੈ ਨਹੀਂ ਵੀਰੇ ਆਪਣਾ ਤਾਂ, ਇਹ ਤਾਂ ਰੱਦੀ ਮਾਲਾ ਸੀ।
ਬਾਅਦ ਦੇ
ਇਹ ਰੱਦੀ ਮਾਲਾ ਤਾਂ ਊਂ ਹੀ ਵੇਚਦੇ ਆਪਾਂ, ਇਦੋਂ ਸੋਹਣੇ ਸੋਹਣੇ ਸੂਟ ਦੇਈ ਜਾਂਦੇ ਆ ਵੀਰੇ ਅਸੀਂ।
ਯਾਰ ਤੁਹਾਡੇ ਭਾ ਦੀ ਹੱਦ ਹੋ ਗਈ, ਹੁਣ ਰੱਦੀ ਹੋ ਗਿਆ
ਵੀਰੇ ਇਹਦਾ ਇਹ ਰੱਦੀ ਮਾਲਾ, ਇਦੋਂ ਸੋਹਣੇ ਸੋਹਣੇ ਸੂਟ ਦੇ ਨੇ। ਇੱਧਰ ਝਾਕ ਵੀਰੇ ਪਹਿਲਾਂ, ਸਾਢੇ ਤਿੰਨ ਤਿੰਨ ਸੌ ਰੁਪਏ ਦੇ ਸੂਟ ਲਾਏ ਵੇ ਆ, ਸੱਤ ਸੌ ਰੁਪਏ ਦੇ ਦੋ ਸੂਟ। ਬਾਜ਼ਾਰ 'ਚ ਸੱਤ ਅੱਠ ਸੌ ਰੁਪਏ ਦਾ ਸੂਟ ਮਿਲ ਜਾਂਦਾ ਇਹ।
ਇਹ।
ਹਾਂ, ਆਪਾਂ ਸਿਰਫ ਦੇਵਾਂਗੇ ਸੱਤ ਸੌ ਰੁਪਏ ਦੇ ਦੋ ਸੂਟ।
ਸੱਤ।
ਭਾਰੇ ਸੂਟ ਹੈ, ਨਾਲੇ ਉਦੋਂ ਭਾਰੇ ਭਾਰੇ ਦੁਪੱਟਿਆਂ ਨਾਲ ਸੂਟ ਹੈ।
ਠੀਕ ਹੈ,
ਸੱਤ ਸੌ ਰੁਪਏ ਦੇ ਦੋ ਦੇਵਾਂਗੇ, ਸਾਢੇ ਤਿੰਨ ਸੌ ਦਾ ਇੱਕ, ਸਾਢੇ ਤਿੰਨ ਸੌ ਦਾ ਇੱਕ, ਨਾਲ ਦੁਪੱਟੇ ਭਾਰਿਆ, ਸੱਤ ਸੌ ਰੁਪਏ ਦੇ ਦੋ,
ਸਾਢੇ ਤਿੰਨ ਸੌ ਦਾ ਇੱਕ। ਯਾਰ ਇੰਨੇ ਸੋਹਣੇ ਸੋਹਣੇ ਸੂਟ, ਕਢਾਈਆਂ ਵਾਲੇ ਸੂਟ ਸੱਤ ਸੌ ਦੇ ਦੋ, ਕਿਆ ਬਾਤਾਂ।
ਸੱਤ ਸੌ ਰੁਪਏ ਦੇ ਦੋ ਸੂਟ ਵੀਰੇ। ਬਾਜ਼ਾਰ 'ਚ ਪੰਜ ਸੌ ਛੇ ਸੌ ਰੁਪਏ ਦਾ ਰੇਟ ਹੈ ਇਹਦਾ, ਆਪਾਂ ਦੇਵਾਂਗੇ ਸੱਤ ਸੌ ਰੁਪਏ ਦੇ ਦੋ, ਸਾਢੇ ਤਿੰਨ ਸੌ ਰੁਪਏ ਦਾ।
ਇਹਦੇ ਵਿੱਚ ਵੀਰੇ ਸਟਾਕ ਕਿੰਨਾ ਗਾ?
ਸਟਾਕ ਵੀਰੇ ਇੱਕ ਤਰੀਕ ਤੱਕ ਚੱਲਣਾ ਵੀਰੇ, ਆਪਣਾ ਸਟਾਕ ਪਿਆ ਵਾਧੂ।
ਠੀਕ ਆ ਵੀਰੇ।
ਹਾਂ, ਇੱਕ ਸਟਾਕ ਕਲੀਅਰ ਕਰਨਾ ਵੀਰੇ, ਸਾਰੀਆਂ ਚੀਜ਼ਾਂ ਦਾ ਰੇਟ ਘਟਾ ਤੇ ਸਾਰੀ ਚੀਜ਼ ਦਾ ਸਟਾਕ ਕਲੀਅਰ ਕਰਨਾ ਆਪਾਂ।
ਅੱਛਾ, ਇੱਕ ਤਰੀਕ ਤੱਕ ਤੁਸੀਂ ਸਟਾਕ ਕਲੀਅਰ ਕਰਨਾ। ਸ਼ੇਅਰ ਕਰ ਦਿਓ। ਮਹਿਲ ਕਲਾਂ ਦੇ ਵਿੱਚ ਚਿੰਤਪੁਰਨੀ ਪ੍ਰਿੰਟ ਹਾਊਸ ਤੇ ਲੱਗ ਚੁੱਕੀ ਹੈ ਸਟਾਕ ਕਲੀਅਰ ਸੇਲ। ਨੰਬਰ ਚੱਲਦਾ ਸਕਰੀਨ ਤੇ, ਗੱਲਬਾਤ ਭਾਈ ਤੁਸੀਂ ਕਰ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।